ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੁਨੀਆ ਦਾ ਹਰ ਸ਼ਖਸ ਇਸ ਦੌੜ ਵਿੱਚ ਲੱਗਾ ਹੋਇਆ ਹੈ ਕਿ ਮੇਰੇ ਕੋਲ ਧਨ ਬਹੁਤਾ ਹੋਣਾ ਚਾਹੀਦਾ ਹੈ। ਉਹ ਇਕੱਠਾ ਕਰਨ ਵਾਸਤੇ ਕਿਹੜਾ ਤਰੀਕਾ ਅਪਣਾਉਣਾ ਹੈ, ਇਹਦੇ ਬਾਰੇ ਕਦੇ ਵੀ ਮਨੁੱਖ ਬੁਰੇ ਭਲੇ ਦੀ ਵਿਚਾਰ ਨਹੀਂ ਕਰਦਾ। ਪਰ ਇੱਕ ਗੱਲ ਯਾਦ ਰੱਖੋ, ਦੋ ਨੰਬਰ ਦੇ ਨਾਲ ਪੈਸਾ ਇਕੱਠਾ ਕੀਤਾ ਹੋਇਆ ਕਦੇ ਵੀ ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਸਕੂਨ ਨਹੀਂ ਆਉਣ ਦਿੰਦਾ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਸਤਿਕਾਰਯੋਗ ਵੀਰ ਗੁਰਪਾਲ ਸਿੰਘ ਜੀ ਪੱਖੋਪੁਰ ਨੇ ਇੱਕ ਕਵਿਤਾ ਕਲਮਬੰਦ ਕੀਤੀ ਹੈ। ਉਸ ਕਵਿਤਾ ਨੂੰ ਮੇਰੇ ਸਾਥੀ Bhai Harmanjeet Singh, Bhai Manpreet Singh ਤੇ ਭਾਈ ਸੁਖਰਾਜ ਸਿੰਘ ਬਿਆਨ ਕਰ ਰਹੇ ਨੇ। ਕਵੀਸ਼ਰ ਜਥਾ ਭਾਈ ਦੀਦਾਰ ਸਿੰਘ ਆਪ ਜੀ ਦੇ ਸਨਮੁਖ ਪੇਸ਼ ਕਰ ਰਿਹਾ ਹੈ। ਸਰਵਣ ਕਰੀਏ ਜੀ, ਇਸ ਤਰ੍ਹਾਂ ਬਿਆਨ ਕੀਤਾ ਜਾਂਦਾ ਹੈ।
ਥੋੜਾ ਚਿਰ ਤਾਂ ਬੰਦਾ ਬੜੇ ਹੁਲਾਰੇ ਲੈਂਦਾ ਏ, ਨਾ ਮੇਰੇ ਵਰਗਾ ਕੋਈ ਆਪਣੇ ਮੂੰਹੋਂ ਕਹਿੰਦਾ ਏ, ਨਾ ਮੇਰੇ ਵਰਗਾ ਕੋਈ ਆਪਣੇ ਮੂੰਹੋਂ ਕਹਿੰਦਾ ਏ।
ਉਹ ਮੋਢਿਆਂ ਉੱਤੋਂ ਥੁੱਕਦਾ, ਗੱਲ ਕਿਸੇ ਦੀ ਜਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਲੁੱਟ ਲੁੱਟ ਕੇ ਲੋਕਾਂ ਨੂੰ ਭਰ ਲਏ ਖਜ਼ਾਨੇ ਨੇ, ਲੁੱਟ ਲੁੱਟ ਕੇ ਲੋਕਾਂ ਨੂੰ ਭਰ ਲਏ ਖਜ਼ਾਨੇ ਨੇ। ਖਾਲੀ ਹੱਥੀਂ ਜਾਣਾ ਪੈਸੇ ਨਾਲ ਨਾ ਜਾਣੇ ਨੇ, ਖਾਲੀ ਹੱਥੀਂ ਜਾਣਾ ਪੈਸੇ ਨਾਲ ਨਾ ਜਾਣੇ ਨੇ।
ਉਹ ਪਾਪ ਕਮਾਵਣ ਲੱਗਾ ਤਾਂ ਇਹ ਰੱਬ ਤੋਂ ਡਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਕੰਮ ਸਿਰੇ ਦੇ ਕਾਲੇ ਕੱਪੜੇ ਚਿੱਟੇ ਪਾਉਂਦਾ ਏ, ਉਹ ਕੱਪੜੇ ਚਿੱਟੇ ਪਾਉਂਦਾ ਏ। ਸਾਂਝੇ ਕੰਮ ਵਿੱਚ ਜਾਣ ਬੁੱਝ ਕੇ ਲੱਤ ਅੜਾਉਂਦਾ ਏ, ਸਾਂਝੇ ਕੰਮ ਵਿੱਚ ਜਾਣ ਬੁੱਝ ਕੇ ਲੱਤ ਅੜਾਉਂਦਾ ਏ।
ਉਹ ਬਣਦਾ ਪਿੰਡ ਦਾ ਆਗੂ, ਆਖੇ ਲੱਗੇ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਕੋਠੀਆਂ ਕਾਰਾਂ ਐਸ਼ ਪਰਸਤੀ ਬਹੁਤ ਕਮਾਈ ਆ, ਹੱਸਦੇ ਵਸਦੇ ਕਈ ਘਰਾਂ ਨੂੰ ਤੀਲੀ ਲਾਈ ਆ, ਹੱਸਦੇ ਵਸਦੇ ਕਈ ਘਰਾਂ ਨੂੰ ਤੀਲੀ ਲਾਈ ਆ।
ਉਹ ਮੰਗਤੇ ਬਣ ਗਏ ਮੁੰਡੇ, ਹੁਣ ਮੰਗਿਆ ਵੀ ਸਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਉਹ ਆਪਣਾ ਜਦ ਕੋਈ ਲੱਗੇ ਆਪਣਾ ਜਦ ਕੋਈ ਲੱਗੇ ਤੇ ਇਹ ਫਿਰ ਪਛਤਾਉਂਦਾ ਏ। ਇਹ ਕੀ ਕੰਮ ਮੈਂ ਕੀਤੇ, ਫਿਰ ਚੇਤੇ ਕਰ ਰੋਂਦਾ ਏ। ਇਹ ਕੀ ਕੰਮ ਮੈਂ ਕੀਤੇ, ਫਿਰ ਚੇਤੇ ਕਰ ਰੋਂਦਾ ਏ।
ਉਹ ਕਰਦਾ ਬਹੁਤੇ ਹੀਲੇ, ਕੋਈ ਵੀ ਹਾਮੀ ਭਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਪੱਖੋਪੁਰ ਗੁਰਪਾਲ ਇਹੋ ਅਰਜੋਈਆਂ ਕਰਦਾ ਪਿਆ। ਪੱਖੋਪੁਰ ਗੁਰਪਾਲ ਇਹੋ ਅਰਜੋਈਆਂ ਕਰਦਾ ਪਿਆ। ਸੁਖੀ ਵਸੇ ਪੰਜਾਬ ਜੋ ਅਗ ਨਸ਼ਿਆਂ ਦੀ ਸੜਦਾ ਪਿਆ। ਸੁਖੀ ਵਸੇ ਪੰਜਾਬ ਜੋ ਅਗ ਨਸ਼ਿਆਂ ਦੀ ਸੜਦਾ ਪਿਆ।
ਉਹ ਪੁੱਤਾਂ ਬਾਝੋਂ ਮਾਪਿਆਂ ਦਾ ਇੱਕ ਪਲ ਵੀ ਸਰਦਾ ਨਾ। ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ।
ਦੋ ਨੰਬਰ ਦਾ ਪੈਸਾ ਜਿੰਦ ਸੁਖਾਲੀ ਕਰਦਾ ਨਾ। ਹਾਂ।